ਤੇ ਹਾਂਜੀ ਵੀਰੇ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੇਨ ਗੱਲਬਾਤ ਕਰਨੀ ਹੈਗੀ ਗੱਡੀ ਦੀ ਜਿਹੜੀ ਸੈਰਾਮਿਕ ਕੋਟਿੰਗ ਹੁੰਦੀ ਹੈਗੀ ਤੇ ਵੀ ਜਿਹੜੀ ਸਕ੍ਰੈਚ ਤੋਂ ਗੱਡੀ ਨੂੰ ਵੀ ਬਚਾ ਕੇ ਰੱਖਦੀ ਹੈਗੀ। ਤੇ ਜਿਹੜੇ ਵੀਰ ਕਾਲੀਆਂ ਗੱਡੀਆਂ ਰੱਖਣ ਦੇ ਸ਼ੌਕੀਨ ਨੇ ਤੇ ਉਹਨਾਂ ਵਾਸਤੇ ਇਹ ਵੀ ਮੇਨ ਵੀਡੀਓ ਹੈਗੀ, ਵੀ ਉਹ ਵੀਡੀਓ ਤੇ ਬਾਈ ਹੋਰਾਂ ਨਾਲ ਇੱਕ ਵਾਰ ਜ਼ਰੂਰ ਕੰਟੈਕਟ ਕਰਨ। ਤੇ ਹਾਂਜੀ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਤੇ ਆਪਣਾ ਨਾਮ ਦੱਸ ਦਿਓ ਜੀ ਪਹਿਲਾਂ ਤਾਂ।
ਮੇਰਾ ਨਾਮ ਅਰਸ਼ ਤਪਾ ਵੀਰੇ।
ਠੀਕ ਹੈ ਵੀਰੇ।
ਅਸੀਂ ਵੀਰੇ ਡੋਰ ਟੂ ਡੋਰ ਵਰਕ ਕਰਦੇ ਹਾਂ ਗੱਡੀਆਂ ਦੇ।
ਠੀਕ ਹੈ ਜੀ।
ਸੈਰਾਮਿਕ ਕੋਟਿੰਗ ਤੇ ਗ੍ਰਾਫੀਨ ਕੋਟਿੰਗ ਕਰਦੇ ਹਾਂ।
ਹਾਂਜੀ ਹਾਂਜੀ ਵੀਰੇ।
ਅਸੀਂ ਜਿਹੜੀ ਸੈਰਾਮਿਕ ਕੋਟਿੰਗ ਆ ਉਹ 2 ਸਾਲ ਦੀ ਗਾਰੰਟੀ ਤੇ ਜਿਹੜੀ ਗ੍ਰਾਫੀਨ ਕੋਟਿੰਗ ਆ ਉਹਦੀ 5 ਸਾਲ ਦੀ ਗਾਰੰਟੀ ਦੇ ਨਾਲ ਗੱਡੀ ਦਾ ਕੰਮ ਕਰਦੇ ਹਾਂ ਵੀਰੇ।
ਠੀਕ ਹੈ ਵੀਰੇ।
ਤੇ ਜਿਹੜਾ ਇਹ ਕੰਮ ਆ ਅਸੀਂ ਵੀਰੇ ਡੋਰ ਟੂ ਡੋਰ ਘਰਾਂ ਦੇ ਵਿੱਚ ਆ ਕੇ।
ਵੀ ਮੰਨ ਲਓ ਵੀ ਜਿਹੜਾ ਇਹ ਕੰਮ ਹੈਗਾ ਵੀ ਤੁਸੀਂ ਕਸਟਮਰ ਤੁਹਾਡੇ ਨਾਲ ਇੱਕ ਵਾਰ ਕੰਟੈਕਟ ਕਰੇ, ਵੀ ਤੁਸੀਂ ਉਹਨਾਂ ਨੂੰ ਵੀ ਟਾਈਮ ਦੇ ਦਿੰਦੇ ਹੋਗੇ ਵੀ ਕਦੋਂ ਤੁਸੀਂ ਉਹਨਾਂ ਕੋਲ ਪਹੁੰਚ ਸਕਦੇ ਹੋਗੇ।
ਜੀ ਜੀ ਜੀ, ਕੰਟੈਕਟ ਕਰੇ। ਹਾਂਜੀ ਜੀ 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 ਜੀ।
ਤੇ ਠੀਕ ਹੈ ਵੀਰੇ, ਤੇ ਆਪਣਾ ਉਹ ਦੱਸ ਦਿਓ ਵੀਰੇ ਵੀ ਇਹ ਗੱਡੀ ਦਾ ਤੁਸੀਂ ਕੀ ਕੀ ਵਰਕ ਕੀਤਾਗਾ ਤੇ ਆਪਾਂ ਨਾਲ ਦੀ ਨਾਲ ਦਿਖਾਉਂਦੇ ਵੀ ਜਾਂਦੇ ਹੈਗੇ।
ਇਸ ਗੱਡੀ ਤੇ ਆਪਾਂ ਵੀਰੇ ਗ੍ਰਾਫਾਈਨ ਕੋਟਿੰਗ ਦੀ ਜਿਹੜੀ 5 ਇਅਰ ਦੀ ਵਾਰੰਟੀ ਵਾਲੀ ਗੱਡੀ ਆ ਉਹ ਅਪਲਾਈ ਕਰੀ ਆ ਕੋਟਿੰਗ। ਤੇ ਇਹਦਾ ਜਿਹੜਾ ਆਪਾਂ ਜਿਹੜੀ ਆਸਟ੍ਰੇਲੀਆ ਦੀ ਕੋਟਿੰਗ ਆ, ਬਰੋਫਾਈਨ ਕੰਪਨੀ ਦੀ ਕੋਟਿੰਗ ਆ, ਉਹ ਅਸੀਂ ਇਹਦੇ ਤੇ ਅਪਲਾਈ ਕਰੀ ਆ।
ਠੀਕ ਹੈ ਵੀਰੇ। ਹਾਂਜੀ ਹਾਂਜੀ।
ਤੇ ਇਹਦਾ ਜਿਹੜਾ ਰਿਜ਼ਲਟ ਹੈ ਉਹ ਤੁਸੀਂ ਜਿਉਂ ਜਿਉਂ ਇਹਨੂੰ ਧੁੱਪ ਲੱਗੀ ਜਾਊ, ਜਿਉਂ ਜਿਉਂ ਸੁੱਕੀ ਜਾਊਗੀ, ਇਸ ਦਾ ਰਿਜ਼ਲਟ ਦੁੱਗਣਾ ਹੁੰਦਾ ਜਾਊਗਾ, ਸ਼ੀਸ਼ਾ ਬਣ ਜੂ ਬਿਲਕੁਲ ਵੀਰੇ।
ਵੀ ਜਿਵੇਂ ਜਿਵੇਂ ਵੀ ਟਾਈਮ ਪੈਂਦਾ ਰਹੂਗਾ ਵੀ ਤਾਂ ਵੀ ਇਹਦਾ ਰਿਜ਼ਲਟ ਆਪਾਂ ਨੂੰ ਵੱਧਦਾ ਜਾਊਗਾ, ਵੀ ਘਟਦਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਘਟਦਾ ਨਹੀਂ ਗਾ ਜੀ ਜਿਉਂ ਜਿਉਂ ਇਹਨੂੰ ਧੁੱਪ ਲੱਗੀ ਜਾਊਗੀ।
ਤੇ ਵੀ ਮੰਨ ਲਓ ਇਹਦੀ ਗਾਰੰਟੀ ਕਿੰਨੇ ਟਾਈਮ ਦੀ ਹੈਗੀ ਜਿਹੜਾ ਕੰਮ ਤੁਸੀਂ ਕੀਤਾ ਹੈਗਾ?
ਇਹਦੀ ਜਿਹੜੀ ਇਹਦੀ ਗਾਰੰਟੀ ਇਹਦੀ 5 ਸਾਲ ਦੀ ਅਸੀਂ ਦਿੰਦੇ ਹਾਂ, 5 ਤੋਂ 7 ਸਾਲ ਕੱਟ ਜਾਂਦੀ, 7 ਸਾਲ ਵੀ ਕੱਟ ਜਾਂਦੀ ਜੀ।
ਵੀ ਕਸਟਮਰ ਨੂੰ ਵੀ ਕੀ ਕੀ ਇਹਦੀ ਕੇਅਰ ਕਰਨੀ ਪਊਗੀ ਉਹਦੇ ਲਈ?
ਇਹ ਕੇਅਰ ਇੱਦਾਂ ਵੀਰੇ, ਇੱਕ ਤਾਂ ਜਿਵੇਂ ਡੀਜ਼ਲ ਤੋਂ ਬਚਾਉਣ ਦਾ, ਪੈਟਰੋਲ ਤੋਂ ਬਚਾਉਣ ਦਾ, ਡੀਜ਼ਲ ਮਾਰਦੇ ਆ ਵਾਸ਼ਿੰਗ ਦੇ ਟਾਈਮ।
ਵੀ ਜਿਵੇਂ ਆਪਾਂ ਵੀ ਮੇਨ ਪਿੰਡਾਂ ਦੇ ਵਿੱਚ ਕਹਿੰਦੇ ਨੇ ਵੀ ਡੀਜ਼ਲ ਨਾਲ ਸ਼ਾਈਨਿੰਗ ਆ ਜਾਂਦੀ ਹੈਗੀ, ਵੀ ਡੀਜ਼ਲ ਨਾ ਮਾਰੇ,
ਹਾਂਜੀ ਹਾਂ, ਉਹ ਜੀ ਜੀ ਜੀ, ਉਹਦੇ ਨਾਲ ਕੋਟਿੰਗ ਰਿਮੂਵ ਹੋ ਜਾਂਦੀ ਹੈ ਕਿਉਂਕਿ ਉਹ ਹਾਂਜੀ ਹਾਂਜੀ, ਹਾਰਡ ਹੁੰਦੀ ਕਿਸੇ ਪਾਰਟੀਕਲ ਤੇ।
ਕੋਟਿੰਗ ਰਿਮੂਵ ਹੋ ਜਾਂਦੀ। ਵੀ ਡੀਜ਼ਲ ਆਪਾਂ ਨੂੰ ਵੀ ਕਿਸੇ ਵੀ ਚੀਜ਼ ਤੇ ਵੀ ਜਿਹਦੇ ਉੱਪਰ ਵਰਕ ਵੀ ਨਹੀਂ ਹੋਇਆ ਮਾਰਨਾ ਨਹੀਂ ਚਾਹੀਦਾ।
ਨਹੀਂ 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 ਜੀ, ਕੋਈ ਵੀ ਪ੍ਰੋਬਲਮ ਆਵੇ ਤਾਂ ਉਹਨੂੰ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਤਾਂ ਉਹਦੇ 'ਤੇ ਆਪ ਦਾ ਕੋਈ ਮਤਲਬ ਕਾਰਾਗਰੀ ਨਾ ਕਰਿਓ, ਤੇ ਜਦੋਂ ਮਰਜ਼ੀ ਕੋਈ ਵੀ ਪ੍ਰੋਬਲਮ ਆਉਂਦੀ ਤੁਸੀਂ ਸਾਨੂੰ ਐਨੀ ਟਾਈਮ ਕਾਲ ਕਰ ਸਕਦੇ ਹੋ ਵੀਰੇ।
ਠੀਕ ਹੈ ਵੀਰੇ। ਓਕੇ ਵੀਰੇ।
ਜੀ ਜੀ ਵੀਰ ਜੀ।
ਤੇ ਇਹਦਾ ਹੁਣ ਆਪਾਂ ਨੂੰ ਵੀ ਮੰਨ ਲਓ ਵੀ ਮੇਨ ਫਾਇਦਾ ਕੀ ਆ ਜਿਹੜਾ ਕੰਮ ਤੁਸੀਂ ਕੀਤਾ ਹੈਗਾ?
ਇੱਕ ਤਾਂ ਵੀਰੇ ਇਹਦਾ ਇਹ ਫਾਇਦਾ ਕਿ ਜਿੱਦਾਂ ਇਹਦੇ ਉੱਤੇ ਡਸਟ ਵਗੈਰਾ ਪੈ ਜਾਂਦੀ ਆ ਗੱਡੀ 'ਤੇ।
ਵੀ ਜਿਵੇਂ ਬਲੈਕ ਗੱਡੀ ਹੈਗੀ, ਇਹਦੇ ਉੱਪਰ ਡਸਟ ਵੀ ਜ਼ਿਆਦਾ ਦਿਖਦੀ ਹੈਗੀ, ਵੀ ਉਹ ਭੈੜੀ ਜਿਹੀ ਲੱਗਦੀ ਆ।
ਹਾਂਜੀ, ਬਲੈਕ ਗੱਡੀ ਆ, ਡਸਟ ਰੁਕਣ ਦਾ ਬਹੁਤ ਜ਼ਿਆਦਾ ਦਿਖਦੇ ਆ। ਜੀ ਜੀ। ਇੱਕ ਤਾਂ ਜਦੋਂ ਆਪਾਂ ਸਿੰਗਲ ਕੱਪੜਾ ਜਦੋਂ ਇਹਦੇ 'ਤੇ ਕੋਟਿੰਗ, ਮੰਨ ਲਓ ਇਹਦੇ 'ਤੇ ਰੇਤਾ ਪਿਆ, ਇਹਦੇ 'ਤੇ ਕੱਪੜਾ ਕੀ ਕਰਦਾ, ਇੱਦਾਂ ਇੱਦਾਂ ਮਾਰਨ ਲੱਗ ਜਾਂਦਾ, ਰਬ ਨਹੀਂ ਕਰਨਾ ਚਾਹੀਦਾ, ਉਹ ਫਿਰ ਸਕ੍ਰੈਚ ਪੈ ਜਾਂਦੇ ਜੀ।
ਹਾਂ ਵੀਰੇ। ਵੀ ਰੱਬ ਨਹੀਂ ਕਰਨਾ ਚਾਹੀਦਾ ਉਹਨੂੰ। ਠੀਕ ਹੈ ਵੀਰੇ।
ਠੀਕ ਹੈ ਜੀ।
ਵੀ ਜੇ ਹੋ ਸਕੇ ਵੀ ਆਪਾਂ ਉਹਦੇ ਉੱਪਰ ਵੀ ਪਾਣੀ ਮਾਰ ਸਕਦੇ ਆਂਗੇ।
ਹਾਂਜੀ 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 ਵੀਰੇ। ਤੇ ਨਾ ਇਹਦੇ 'ਤੇ ਪਾਣੀ ਖੜੂ ਤੇ ਨਾ ਪਾਣੀ ਦਾ ਦਾਗ ਪਊਗਾ ਜੀ।
ਠੀਕ ਹੈ ਵੀਰੇ। ਤੇ ਤੁਸੀਂ ਜਿਹੜਾ ਤੁਸੀਂ ਵਰਕ ਕੀਤਾ ਹੈਗਾ ਹੁਣ ਇਹਦੇ ਉੱਪਰ, ਤੇ ਉਸ ਤੋਂ ਪਹਿਲਾਂ ਗੱਡੀ ਦਾ ਕੀ ਕੰਡੀਸ਼ਨ ਸੀ ਤੇ ਉਸ ਤੋਂ ਬਾਅਦ ਇਹਦੇ ਵਿੱਚ ਕੀ ਰਿਜ਼ਲਟ ਆਇਆ ਹੈਗਾ?
ਜੀ ਜੀ। ਇਹਦੇ 'ਚ ਇਹ ਸੀਗਾ ਵੀਰੇ, ਇਹਦੇ 'ਤੇ ਨਾ ਰੇਤਾ ਰਫ ਹੋਇਆ ਪਿਆ ਸੀਗਾ, ਰਫ ਹੋਣ ਕਰਕੇ ਗੱਡੀ ਦੀ ਜਿਹੜੀ ਸਕਿਨ ਸੀ ਉਹ ਡੈੱਡ ਹੋ ਚੁੱਕੀ ਸੀ।
ਵੀ ਜਿਵੇਂ ਇਹਦੀ ਸ਼ਾਈਨਿੰਗ ਬਿਲਕੁਲ ਹੀ ਵੀ ਖਤਮ ਹੋ ਗਈ ਸੀ, ਨਾ ਮਾਤਰ ਰਹਿ ਗਈ ਸੀਗੀ ਆਪਾਂ ਕਹਿ ਸਕਦੇ ਹਾਂਗੇ।
ਹਾਂਜੀ, ਖਤਮ ਹੋ ਗਈ ਨਾ ਮਤਲਬ। ਹਾਂਜੀ ਹਾਂਜੀ। ਤੇ ਉਸ ਨੂੰ ਹਾਈ ਗਲੋਸ ਕਰਨ ਵਾਸਤੇ ਆਪਾਂ ਇਹਦੇ ਤੇ ਗ੍ਰਾਫਿਨ ਕੋਟਿੰਗ ਕਰੀ ਆ। ਤੇ ਇਹਦੇ ਵਿੱਚ ਇਹ ਵੀ ਆ ਵੀਰੇ, ਜਿਹੜੇ ਸਵੈਲ ਮਾਰਕਸ ਪੈ ਜਾਂਦੇ ਜਦੋਂ ਗੱਡੀ ਧੁੱਪੇ ਖੜ ਜਾਂਦੀ ਆ ਤਾਂ ਸਵੈਲ ਮਾਰਕਸ ਉੱਡ ਜਾਣਗੇ ਜੀ।
ਠੀਕ ਹੈ ਵੀਰੇ। ਵੀ ਜਿਵੇਂ ਹੁਣ ਮੰਨ ਲਓ ਆਪਾਂ ਇੱਧਰੋਂ ਲਾਈਟ ਪੈ ਰਹੀ ਹੈਗੀ ਤੇ ਇਹਦੇ ਵਿੱਚ ਦੇਖੋ ਸ਼ਾਈਨਿੰਗ ਆ ਰਹੀ ਹੈਗੀ ਗੱਡੀ ਦੇ ਵਿੱਚ, ਵੀ ਹਾਈ ਗਲੋਸ ਦਿਖ ਰਹੀ ਹੈਗੀ।
ਹਾਂਜੀ ਜੀ, ਫੁੱਲ ਹਾਈ ਗਲੋਸ ਦਿਖ ਰਹੀ ਹੈ ਜੀ।
ਵੀ ਇਹ ਆਪਾਂ ਨੂੰ ਵੀ ਜਿਵੇਂ ਤੁਸੀਂ ਵੀ ਜਿੰਨੀ ਤੁਹਾਡੀ ਟਾਈਮਿੰਗ ਹੈਗੀ, ਇਹ ਓਨਾ ਟਾਈਮ ਹੀ ਰਹਿਣੀ ਹੈਗੀ ਕਿ ਜੇ ਆਪਾਂ ਵੀ ਇਹਦੀ ਕੇਅਰ ਜ਼ਿਆਦਾ ਕਰੀਏ ਤਾਂ ਇਹ ਲਾਈਫ ਟਾਈਮ ਵੀ ਰਹਿ ਸਕਦੀ ਹੈਗੀ?
ਹਾਂ, ਮੈਂ ਤੁਹਾਨੂੰ ਉਹੀ ਦੱਸ ਕੇ ਹਟਿਆ ਜੀ, ਜਿੱਦਾਂ ਇਹ ਸੈਰਾਮਿਕ ਦੀ ਹੁੰਦੀ ਆ, 2 ਸਾਲ ਦੀ ਵਾਰੰਟੀ ਦਿੰਦੇ ਆ, ਇਹ 5 ਸਾਲ ਵੀ ਕੱਟ ਜਾਂਦੀ ਹੈ ਜੀ, 2 ਸਾਲ ਤੋਂ 5 ਸਾਲ ਦੇ ਵਿੱਚ।
ਹਾਂ, ਦੋ ਵੀ ਉਹ ਤਾਂ ਵੀ ਕਸਟਮਰ ਦੀ ਆਪਦੇ ਸਿਰ ਹੈਗਾ ਵੀ ਕਿੰਨੀ ਕੁ ਕੇਅਰ ਹੈਗੀ।
ਹਾਂਜੀ, ਵੀ ਕੇਅਰ ਕਿੱਦਾਂ ਕਰਦੇ ਆ। ਜੀ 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 ਜੀ
ਵੀ ਨਹੀਂ ਤੁਸੀਂ ਵੀ ਕਹਿੰਦੇ ਵੀ 2 ਸਾਲ ਤੱਕ ਵੀ ਇਹਨੂੰ ਕੁਝ ਵੀ ਨਹੀਂ ਹੁੰਦਾ।
ਕੁਛ ਵੀ ਨਹੀਂ ਹੁੰਦਾ। ਹਾਂਜੀ ਹਾਂਜੀ, ਜੇ ਕੋਈ ਪ੍ਰੋਬਲਮ ਹੁੰਦੀ ਆ।
ਤੇ ਆਜੋ ਵੀਰੇ, ਆਪਾਂ ਸਾਈਡ ਤੋਂ ਵੀ ਦਿਖਾ ਦਈਏ ਵੀ ਆਪਾਂ ਵੀ ਜਿਵੇਂ ਤੁਸੀਂ ਕੀ ਕੀ ਵਾਰ ਕਿੱਥੇ ਕਿੱਥੇ ਇਹਦੇ ਕਰਿਆ ਵੀਰੇ।
ਜੀ ਜੀ ਜੀ, ਇਹ ਫੁੱਲ ਬਾਡੀ ਵੀਰੇ ਆਪਾਂ ਕਰੀ ਆ, ਦੋ ਕੋਡ ਮਾਰਦੇ ਹੁੰਦੇ ਆਪਾਂ A to Z, ਤੇ ਇਸ ਦੇ ਸੀਸਿਆਂ ਤੇ ਵੀ ਕਰੀ ਆਪਾਂ ਵੀਰੇ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਹਾਂਜੀ ਹਾਂਜੀ, ਜੀ ਜੀ ਜੀ, ਸਾਰਿਆਂ ਤੇ ਜੀ।
ਅੱਛਾ, ਵੀ ਆਹ ਮਿਰਰਸ ਤੇ ਸਾਈਡ ਵਾਲਿਆਂ ਤੇ। ਠੀਕ ਹੈ ਜੀ।
ਸਾਈਡ ਮਿਰਰ ਤੇ A to Z ਗੱਡੀ ਤੇ ਆਪਾਂ ਕੋਟਿੰਗ ਕਰੀ ਆ।
ਹਾਂਜੀ।
ਤੇ ਇਸ ਦੀ ਵੀਰੇ ਇਹ ਆ ਵੀ ਜਿਹੜਾ ਵੀ ਕਿਸੇ ਵੀ ਬੰਦੇ ਨੇ ਆਪਣੇ ਤੋਂ ਕੋਟਿੰਗ ਕਰਵਾਉਣੀ ਆ, ਉਹ ਆਪਾਂ ਨੂੰ WhatsApp ਤੇ ਇੱਕ ਮੈਸੇਜ ਕਰੋ, ਠੀਕ ਆ?
ਉੱਥੇ ਵੀਰੇ ਮਾੜਾ ਜਿਹਾ।
WhatsApp ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ।
ਠੀਕ ਹੈ ਵੀਰੇ।
ਤੁਹਾਨੂੰ ਜਿਹੜਾ ਨੰਬਰ ਆ ਉਹ ਮੈਂ ਵੀਡੀਓ ਦੇ ਵਿੱਚ ਦੇ ਦਿੰਦਾ, 9779804266, ਇਹ ਆਪਣਾ ਪਰਸਨਲ ਨੰਬਰ ਆ ਵੀਰੇ। ਜਦੋਂ ਮਰਜ਼ੀ, ਹਾਂਜੀ ਹਾਂਜੀ ਜੀ, ਜਦੋਂ ਮਰਜ਼ੀ WhatsApp ਤੇ ਮੈਸੇਜ ਕਰੋ, ਗੱਡੀ ਦੀ ਫੋਟੋ ਭੇਜੋ।
ਠੀਕ ਹੈ, ਵੀ ਤੁਹਾਡਾ ਪਰਸਨਲ ਨੰਬਰ ਹੈਗਾ। ਵੀ ਇਹਦੀ ਬੁਕਿੰਗ ਕਿੰਨੇ ਟਾਈਮ ਦੀ ਹੈਗੀ ਵੀਰੇ ਫਿਰ?
ਇੱਦਾਂ ਹੁੰਦਾ ਜਿੱਦਾਂ ਵੀਰੇ ਮੂਹਰੇ ਗੱਡੀਆਂ ਕਰੀਆਂ ਹੁੰਦੀਆਂ ਨੇ, ਅਸੀਂ ਰੂਟ ਦੇ ਹਿਸਾਬ ਨਾਲ ਚੱਲਦੇ ਹੁੰਦੇ ਹਾਂ। ਜਿੱਦਾਂ ਸੰਗਰੂਰ ਏਰੀਏ 'ਚ ਦੋ ਗੱਡੀਆਂ ਹੋਰ ਹੋ ਗਈਆਂ, ਤਾਂ ਉਹਦੇ ਹਿਸਾਬ ਨਾਲ ਅਸੀਂ ਗੱਡੀਆਂ ਅੱਗੇ ਦੀ ਅੱਗੇ ਬੁੱਕ ਕਰ ਲੈਂਦੇ ਹਾਂ ਬੁੱਕ।
ਠੀਕ ਹੈ ਜੀ। ਵੀ ਜਿਸ ਹਿਸਾਬ ਨਾਲ ਵੀ ਬੁਕਿੰਗ ਹੋਈ ਜਾਂਦੀ ਹੈਗੀ ਵੀ ਤਾਂ ਤੁਸੀਂ ਜਿੱਧਰ ਗੱਡੀਆਂ ਵੱਧ ਹੈਗੇ ਤੁਸੀਂ ਉਹ ਰੂਟ ਤੇ ਜਾਂਦੇ ਹੋਗੇ।
ਹਾਂਜੀ ਹਾਂਜੀ, ਉਸ ਹਿਸਾਬ ਨਾਲ, ਹਾਂਜੀ, ਉਹ ਰੂਟ 'ਤੇ ਜਾਂਦੇ ਆ ਜੀ। ਜੀ ਜੀ
ਵੀ ਜਿਵੇਂ ਤੁਸੀਂ ਕੋਈ ਮੰਨ ਲਓ ਵੀ ਡੇਟ ਦੇਤੀ ਵੀ ਉੱਧਰ ਤੁਸੀਂ ਪਹੁੰਚ ਜਾਣਾ ਗਾ ਇੱਕ ਵਾਰੀ।
ਹਾਂਜੀ ਹਾਂਜੀ, ਪਹੁੰਚ ਜਾਣਾ ਪੱਕਾ ਹੋਊਗਾ ਜੀ। ਜੇ ਮੰਨ ਲਓ ਮੌਸਮ ਖਰਾਬ ਆ, ਇੱਕ ਅੱਧੇ ਦਿਨ ਦਾ ਇੱਧਰ ਉੱਧਰ ਹੋ ਜਾਂਦਾ, ਬਟ ਉਹੀ ਤਰੀਕ ਨੂੰ ਅਸੀਂ ਪਹੁੰਚਣਾ ਜ਼ਰੂਰੀ ਹੁੰਦਾ ਜਿੱਦੇ ਅਸੀਂ ਡੇਟ।
ਵੀ ਇਹਦਾ ਪ੍ਰੋਸੈਸ ਕਿੰਨੇ ਕੁ ਟਾਈਮ ਦਾ ਬਈ ਫਿਰ ਤੁਹਾਡਾ ਵਰਕ ਦਾ?
ਜੇਕਰ ਵਧੀਆ ਧੁੱਪ ਰਹਿੰਦੀ ਹੈ ਜੀ, ਤਾਂ ਅਸੀਂ ਇੱਕ ਦਿਨ ਦੇ ਵਿੱਚ ਇੱਕ ਗੱਡੀ ਕੰਪਲੀਟ ਕਰ ਦਿੰਦੇ ਹਾਂ ਵਧੀਆ।
ਹਾਂ, ਇੱਕ ਦਿਨ ਦੇ ਵਿੱਚ।
ਹਾਂਜੀ, ਇਹ ਗੱਡੀ ਤੇ ਵੀ ਅੱਜ ਅਸੀਂ ਸੁਬਾਹ ਆਏ ਸੀਗੇ ਵੀਰੇ, ਤੇ ਸ਼ਾਮ ਨੂੰ 5:30 6 ਵਜੇ ਦਾ ਕੰਮ ਨਹੀਂ।
ਇਹ ਗੱਡੀ ਤੇ ਕਿੰਨਾ ਟਾਈਮ ਲੱਗ ਗਿਆ? ਠੀਕ। ਵੀ ਜਿਵੇਂ ਅੱਜ ਮੰਨ ਲਓ ਵੀ ਮੌਸਮ ਵੀ ਥੋੜਾ ਜਿਹਾ ਵੀ ਧੁੱਪ ਨਹੀਂ ਨਿਕਲੀ ਅੱਜ,
ਹਾਂਜੀ ਹਾਂਜੀ ਹਾਂਜੀ, ਧੁੱਪ ਨਹੀਂ ਨਿਕਲੀ ਤਾਂ ਕਰਕੇ ਜ਼ਿਆਦਾ ਟਾਈਮ ਲੱਗ ਗਿਆ, ਨਹੀਂ ਇਸ ਤੋਂ ਵੀ ਘੱਟ ਟਾਈਮ ਲੱਗਣਾ।
ਵੀ ਆਪਾਂ 5-6 ਘੰਟੇ ਮੰਨ ਕੇ ਚੱਲੀਏ, 7 ਘੰਟੇ ਮੰਨ ਕੇ ਚੱਲੀਏ।
ਹਾਂ, 7 ਘੰਟਿਆਂ ਦਾ ਪ੍ਰੋਸੈਸ ਹੈਗਾ ਹੀ ਹੈਗਾ। ਜੀ ਜੀ,
ਹੁਣ ਵੀ ਇਹਦੀ ਕੇਅਰ ਕੀ ਕੀ ਕਰਨੀ ਜ਼ਰੂਰੀ ਹੈਗੀ?
ਕੇਅਰ ਵੀਰ ਜੀ ਨੂੰ ਇਹ ਵੀ 10 ਦਿਨ ਤਾਂ ਇਹਦੇ ਤੇ, ਹੁਣ ਜਦੋਂ ਆਪਾਂ ਕੋਟਿੰਗ ਕਰਵਾਈ 10 ਦਿਨ ਇਹਨੂੰ ਵਧੀਆ ਜੀ, ਇਹਦੇ 10 ਦਿਨ ਵਧੀਆ ਧੁੱਪ ਲਵਾਉਣੀ ਆ।
ਹਾਂ, ਅੱਜ ਮੰਨ ਲਓ ਤੁਸੀਂ ਕੋਟਿੰਗ ਕਰਤੀ ਇਹ ਤੇ,
ਹਾਂਜੀ, ਉਨੀ ਇਹ, ਹਾਂ, ਜਿੰਨੀ ਇਹ ਮਤਲਬ ਕਿ ਸੁੱਕੂਗੀ ਕੋਟਿੰਗ, ਉਨੀ ਇਹ ਹਾਈ ਗਲੋਸ ਹੋਊਗੀ ਗੱਡੀ।
ਵੀ ਜਿੰਨੀ ਇਹ ਧੁੱਪ ਆਊਗੀ ਉਨੀ ਇਹਦੀ ਸ਼ਾਈਨਿੰਗ ਵਧੂਗੀ। ਠੀਕ ਹੈ ਵੀਰੇ।
ਤੇ ਜੇ ਇਹਨੂੰ 10 ਦਿਨ ਪਾਣੀ ਤੋਂ ਬਚਾ ਕੇ ਰੱਖਣਾ, ਮੀਂਹ ਦੇ ਪਾਣੀ ਤੋਂ ਮੇਨ, ਮੀਂਹ ਦੇ ਪਾਣੀ ਤੋਂ, ਗਾਰੇ ਤੋਂ 10 ਦਿਨ ਬਚਾ ਕੇ ਰੱਖਣਾ। ਇਸ ਤੋਂ ਬਾਅਦ ਜੋ ਕੁਛ ਮਰਜ਼ੀ ਇਹਦੇ ਤੇ ਜਾਓ, ਪਾਣੀ ਪਾਈ ਜਾਓ,
ਵੀ ਉਹਦੇ ਉੱਪਰ ਇਹਦੇ ਵਿੱਚ ਵੀ ਖੜਦਾ ਨਹੀਂ ਇਹਦੇ ਉੱਪਰ।
ਹਾਂ, ਕੋਈ ਪ੍ਰੋਬਲਮ ਨਹੀਂ ਆਉਂਦੀ ਤੁਹਾਨੂੰ ਜੀ ਇਹ ਚੀਜ਼ ਦੀ। ਜੇ ਕੋਈ ਪ੍ਰੋਬਲਮ ਆਉਂਦੀ, ਜਦੋਂ ਮਰਜ਼ੀ ਐਨੀ ਟਾਈਮ ਕਾਲ ਕਰ ਸਕਦੇ ਹੋ।
ਠੀਕ ਹੈ ਵੀਰੇ। ਵੀ ਹੁਣ ਜੇ ਮੰਨ ਲਓ ਆਪਾਂ ਧੋਣੇ ਆ ਇਹਨੂੰ ਪਾਈਪ ਨਾਲ ਪਾਣੀ ਲਾ ਕੇ, ਤੇ ਜਿਹੜੇ ਉਹ ਦਾਗ ਜੇ ਪੈਂਦੇ ਨੇਗੇ ਉਹ ਪ੍ਰੋਬਲਮ ਖਤਮ ਆ ਗਈ?
ਹਾਂਜੀ ਹਾਂਜੀ, ਜੀ ਜੀ, ਉਹ ਨਹੀਂ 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 ਜੀ, ਪਾਣੀ ਰੁਕਣਾ ਹੀ ਨਹੀਂਗਾ ਤੇ ਦਾਗ ਕਾਹਦੇ ਪੈਣੇ ਜੀ?
ਵੀ ਉੱਪਰ ਖੜਨਾ ਹੀ ਨਹੀਂਗਾ, ਵੀ ਜਿਵੇਂ ਸ਼ੀਸ਼ੇ ਦੇ ਉੱਪਰ ਆਉਂਦਾ ਥੱਲੇ ਉਵੇਂ ਹੀ ਪਾਣੀ ਚੱਲਣਾ ਇਹਦੇ ਉੱਪਰ।
ਜੀ, ਪਾਣੀ ਨਹੀਂ ਕੱਢਣਾ ਇਹਦੇ ਤੇ। ਹਾਂਜੀ ਹਾਂਜੀ, ਉਵੇਂ ਸਾਰਾ ਸਾਰਾ ਬਾਡੀ ਤੋਂ ਫੁੱਲ ਉਵੇਂ ਹੋਇਆ ਕਰੂ। ਤੇ ਗੱਡੀ ਤੋਂ ਤੁਸੀਂ, ਮੈਨੂੰ ਲੱਗਦਾ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਸਿਰਫ ਦੋ ਵਾਰੀ ਗੱਡੀ ਧੋਣੀ ਪਿਆ ਕਰੂਗੀ, ਸਿਰਫ
ਇੱਕ ਮਹੀਨੇ ਦੇ ਵਿੱਚ ਦੋ ਵਾਰੀ ਗੱਡੀ ਵੀ ਸਿਰਫ ਕੱਪੜਾ ਵੀ ਮਾਰਨ ਦੀ ਲੋੜ ਆ ਗਈ।
ਸਿਰਫ ਓਨਲੀ ਕੱਪੜੇ ਨਾਲ ਤੁਸੀਂ ਸਾਫ਼ ਕਰ ਸਕਦੇ।
ਠੀਕ ਆ, ਓਨਲੀ ਕੱਪੜਾ ਵੀ।
ਜੀ ਜੀ
ਹੁਣ ਜਿਵੇਂ ਮੰਨ ਲਓ ਇਹ ਹੁਣ ਕਾਲੀ ਗੱਡੀ ਸੀਗੀ, ਇਹ ਪਹਿਲਾਂ ਕੁਝ ਵੀ ਨਹੀਂ ਕੀਤਾ ਹੋਇਆ ਸੀ ਇਹਦੇ ਉੱਪਰ, ਇਹਨੂੰ ਰੇਤੇ ਦੇ ਵਿੱਚ ਲੈ ਕੇ ਨਿਕਲਦੇ ਸੀਗੇ, ਪਿੱਛੋਂ ਰੇਤੇ ਨਾਲ ਵੀ ਡੱਕ ਜਾਂਦੀ ਸੀ,
ਜੀ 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 ਜੀ, ਡੱਕ ਜਾਂਦੀ ਸੀ। ਇਸ ਤੋਂ ਬਾਅਦ ਵੀਰ ਜਦੋਂ ਲਾਉਂਦਾ ਸੀ ਰੇਤਾ ਲਹਿੰਦਾ ਵੀ ਨਹੀਂ ਸੀ ਤੇ ਜਾਂ ਝਰੀਟਾਂ ਪੈਂਦੀਆਂ ਸੀ।
ਝਰੀਟਾਂ ਪੈਂਦੀਆਂ ਸੀ।
ਹੁਣ ਤੁਸੀਂ ਜਦੋਂ ਇਹਨੂੰ ਤੁਸੀਂ ਲਾਉਂਗੇ ਨਾ ਰੇਤੇ ਨੂੰ, ਈਜ਼ੀਲੀ ਰਿਮੂਵ ਹੋ, ਕੱਪੜੇ ਨੂੰ ਚੌਰਸ ਕਰਕੇ ਤਹਿ ਮਾਰ ਕੇ ਉਹਨੂੰ ਸਿੰਪਲ ਇਦਾਂ ਰਫ ਕਰਕੇ ਇਦਾਂ ਲਾਤਾ ਨਾ ਨੀਚੇ ਨੂੰ, ਉਹ ਨੀਚੇ ਨੂੰ ਸਾਰਾ, ਹਾਂ, ਰਫ ਨਹੀਂ, ਗੋਲ ਨਾ ਘੁਮਾਇਓ।
ਹੂੰ ਹੂੰ ਹਾਂ ਵੀਰੇ। ਵੀ ਆਪਾਂ ਵੀ ਉਹਨੂੰ ਐਵੇਂ ਸਾਬਣ ਵਾਂਗੂ ਨਾ ਮਾਰੀਏ।
ਹਾਂਜੀ ਹਾਂਜੀ ਹਾਂਜੀ, ਜੀ ਜੀ
ਠੀਕ ਹੈ ਜੀ। ਤੇ ਵੀਰੇ ਆਪਣਾ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ ਵੀ ਤੁਸੀਂ ਕਿੱਥੋਂ ਹੋਗੇ?
ਅਸੀਂ ਵੀਰੇ ਤਪਾ ਮੰਡੀ ਤੋਂ ਆ।
ਤਪਾ ਮੰਡੀ, ਬਰਨਾਲਾ।
ਹਾਂਜੀ, ਮੇਰੇ ਨਾਲ ਮਤਲਬ ਕਿ ਚਾਰ ਮੁੰਡਿਆਂ ਦੀ ਟੀਮ ਆ, ਚਾਰੇ ਆਪਣੇ ਪੰਜਾਬੀ ਮੁੰਡੇ ਨੇ। ਤੇ ਦੋ ਮੁੰਡੇ ਕਪੂਰਥਲੇ ਸੁਲਤਾਨਪੁਰ ਤੋਂ ਆ ਤੇ ਦੋ ਮੁੰਡੇ, ਇੱਕ ਮੁੰਡਾ ਮੇਰੇ ਤੋਂ ਰਾਮਪੁਰੇ ਤੋਂ, ਇੱਕ ਮੈਂ ਤਪੇ ਤੋਂ ਜੀ ਖੁਦ ਆਪ ਹੀ।
ਤੇ ਆਪਾਂ ਮਿੱਤਰੋ ਤੁਹਾਨੂੰ ਬਾਈ ਹੋਰਾਂ ਨਾਲ ਵੀ ਮਿਲਾ ਦਿੰਨੇ ਹੈਗੇ, ਬਾਈ ਹੋਰਾਂ ਦੀ ਟੀਮ ਨਾਲ।
ਜੀ ਜੀ।
ਤੇ ਲਓ ਵੀ ਇਹ ਬਾਈ ਹੋਰਾਂ ਦੀ ਛੋਟੀ ਜਿਹੀ ਟੀਮ ਹੈਗੀ। ਬਾਈ ਆਪਣਾ ਨਾਮ ਕੀ ਹੈ ਜੀ?
ਸੁਖਮਨਦੀਪ ਵੀਰੇ।
ਸੁਖਮਨ ਵੀਰੇ। ਆਪਣਾ ਵੀਰੇ?
ਰਾਜਵੀਰ ਸਿੰਘ।
ਰਾਜਵੀਰ ਸਿੰਘ। ਬਾਈ ਆਪਣਾ?
ਗੁਰਪ੍ਰੀਤ ਸਿੰਘ।
ਤੇ ਬਾਈ ਹੋਣਾਂ ਦੀ ਚਾਰ ਜਣਿਆਂ ਦੀ ਟੀਮ ਹੈਗੀ, ਤੇ ਜਦੋਂ ਵੀ ਤੁਸੀਂ ਕੰਟੈਕਟ ਕਰਨਾ ਤਾਂ ਬਾਈ ਹੋਣੀ ਤੁਹਾਡੇ ਨਾਲ ਵੀ ਤੁਹਾਡੇ ਲਵੇ ਪਹੁੰਚਣਗੇ।
ਜੀ ਜੀ,
ਤੇ ਵੀ ਜਿਵੇਂ ਵੀ ਆਪਾਂ ਨੂੰ ਵੀ ਉਹ ਮਿਲਦਾਗਾ, ਟਾਈਮ ਮਿਲਦਾਗਾ, ਵੀ ਜ਼ਿਆਦਾ ਬੁਕਿੰਗ ਹੈਗੀ ਤਾਂ ਥੋੜਾ ਲੇਟ ਹੋ ਸਕਦੇ ਹੋਗੇ, ਜੇ ਬੁਕਿੰਗ ਵੀ ਛੇਤੀ ਮਿਲ ਸਕਦੀ ਆ ਤਾਂ ਤੁਸੀਂ ਘਰੇ ਆ ਕੇ ਕੰਮ ਕਰਕੇ ਜਾਂਦੇ ਹੋ ਬੰਦੇ ਦਾ।
ਟਾਈਮ ਮਿਲਦਾ ਜੀ। ਜੀ ਹਾਂਜੀ, ਘਰੇ ਜਾ ਕੇ ਕੰਮ ਕਰਦੇ ਆ ਤੇ ਜਿਹੜੀ ਵੀ ਚੀਜ਼ ਦੱਸਾਂਗੇ, ਜਿਹੜੀ ਚੀਜ਼ ਦੱਸਦੇ ਆ ਉਹੀ ਵਰਤਦੇ ਆ ਵੀਰੇ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਇਹ ਨਹੀਂ ਹੈਗਾ ਵੀ ਦੱਸਣਾ ਹੋਰ ਤੇ ਕਰਨਾ ਹੋਰ।
ਵੀ ਹੁਣ ਜਿਵੇਂ ਤੁਹਾਡੇ ਨਾਲ ਕੰਟੈਕਟ ਕਰ ਲਿਆ ਕਸਟਮਰ ਨੇ, ਕਸਟਮਰ ਨੂੰ ਕੋਈ ਚੀਜ਼ ਲੈ ਕੇ ਤਾਂ ਨਹੀਂ ਆਉਣ ਦੀ ਲੋੜ,
ਜੀ ਜੀ ਵੀਰੇ। ਨਹੀਂ, ਕੁਛ ਵੀ ਨਹੀਂ ਵੀਰੇ, ਕੁਛ ਵੀ ਨਹੀਂ ਕਰਨਾ, ਓਨਲੀ ਗੱਡੀ ਵਾਸ਼ ਕਰਕੇ ਘਰੇ ਖੜਾਉਣੀ ਆ, ਬਾਕੀ ਸਾਰਾ ਕੰਮ ਸਾਡਾ ਵੀਰੇ, A to Z।
We simple ਪਾਣੀ ਮਾਰ ਕੇ ਤੁਹਾਨੂੰ ਗੱਡੀ ਦੇ ਦੇਣੀ ਹੈਗੀ।
ਹਾਂ ਹਾਂ, ਪਹਿਲਾਂ ਗਾਰਾ ਜਿਹੜਾ ਲੱਗਿਆ ਹੁੰਦਾ, ਜਿੱਦਾਂ ਗਾਰਾ ਗੂਰਾ ਲੱਗਿਆ।
ਹਾਂ, ਵੀ ਮੰਨ ਲਓ ਮੋਟਾ ਮੋਟਾ ਜਿਹਾ ਪਾਣੀ ਮਾਰਨਾ ਗੱਡੀ ਦੇ ਉੱਪਰ, ਤੇ ਬਾਕੀ ਸਾਰੀ ਚੀਜ਼ਾਂ ਇੱਕ ਵਾਰੀ ਵੀ ਤੁਹਾਡੀਆਂ ਨੇਗੀਆਂ।
ਜੀ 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 ਜੀ। ਜਿਹੜਾ ਆਪਾਂ ਇਹਦਾ ਬੇਸ ਤਿਆਰ ਕਰਦੇ ਹਾਂ ਜਾਂ ਗੱਡੀ ਤੇ ਆਪਾਂ ਰਮੀ ਵਗੈਰਾ ਦਾ ਪ੍ਰੋਸੈਸ ਕਰਦੇ ਹਾਂ, ਉਹ ਸਾਰਾ ਆਪਾਂ ਇਟਲੀ ਦਾ ਪ੍ਰੋਡਕਟ ਯੂਜ਼ ਕਰਦੇ ਹਾਂ ਵੀਰੇ।
ਹਾਂਜੀ ਹਾਂਜੀ। ਇਹ ਵੀਰੇ ਆਪਣਾ ਵੀ ਕਿੰਨੇ ਕੀ ਕੋਸਟ ਤੋਂ ਤੁਹਾਡਾ ਕੰਮ ਹੋਊਗਾ ਸਟਾਰਟ?
ਆਪਾਂ ਵੀਰੇ ਜਿਹੜੀ ਸੈਰਾਮਿਕ ਕੋਟਿੰਗ ਆ, ਉਹ ਓਨਲੀ 10,000 ਰੁਪਏ ਦੇ ਵਿੱਚ ਕਰਦੇ ਆ ਤੇ 1000 ਰੁਪਏ ਅਸੀਂ ਕਿਰਾਇਆ ਲੈਂਦੇ ਆ। ਤੇ ਜਿਹੜੀ ਗ੍ਰਾਫੀਨ ਕੋਟਿੰਗ ਆ, 5 ਸਾਲ ਦੀ ਵਾਰੰਟੀ ਵਾਲੀ, ਜਿਹੜੀ ਆਸਟ੍ਰੇਲੀਆ ਦਾ ਪ੍ਰੋਡਕਟ ਆ ਵੀਰੇ, ਉਹ ਅਸੀਂ ਸਿਰਫ 18,000 ਰੁਪਏ ਲੈਂਦੇ ਜੀ।
ਅੱਛਾ ਵੀਰੇ।
ਉਹਦੇ 'ਚ ਵੀ 1000 ਰੁਪਏ ਕੋਸਟ ਕਰਦੇ ਹਾਂ ਜੀ ਅਲੱਗ ਤੋਂ ਕਿਰਾਏ ਵਾਲਾ।
ਹਾਂ, ਵੀ ਉਹ ਤੁਹਾਡਾ ਕਿਰਾਏ ਦਾ ਹੋ ਗਿਆ 1000 ਰੁਪਇਆ, ਵੀ ਬਾਕੀ ਤੁਹਾਡਾ ਵੀ 18,000 ਦੇ ਵਿੱਚ ਡਨ ਕਰ ਦੇਣਗੇ, 5 ਸਾਲ ਦੀ ਗਾਰੰਟੀ।
ਹਾਂਜੀ, ਤੇਲ ਖਰਚਾ ਅਲੱਗ ਤੋਂ ਲੈਂਦੇ ਆ ਜੀ। ਜੀ ਹਾਂਜੀ, ਗ੍ਰਾਫੀਨ ਕੋਟਿੰਗ 5 ਸਾਲ ਦੀ ਵਾਰੰਟੀ ਵਾਲੀ। ਹਾਂਜੀ, ਉਹ 10 ਸਾਲ ਵਾਲਾ ਜਿਹੜਾ 10,000 ਦਾ ਗਾ, 2 ਸਾਲਾਂ ਦੀ ਵਾਰੰਟੀ ਵਾਲਾ, ਉਹ ਆਪਾਂ ਸੈਰਾਮਿਕ ਕੋਟਿੰਗ ਕਰਦੇ ਆ, ਉਹ ਆਟੋ ਬਰੋਸ ਕੰਪਨੀ ਦੀ ਕਰਦੇ ਆ।
ਉਹ 10,000 ਵਾਲਾ ਕਿਹੜਾ ਸੀ? ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਜੀ ਵੀਰੇ।
ਵੀ ਮਟੀਰੀਅਲ ਤੁਹਾਡਾ ਸਾਰਾ ਹੀ ਵੀ ਵਧੀਆ ਹੈਗਾ, ਕੋਈ ਦੇਸੀ ਨਹੀਂ ਹੈਗਾ।
ਜੀ ਜੀ। ਆਪਾਂ ਵੀਰੇ ਦੱਸ ਕੇ ਚੀਜ਼ ਲਾਉਣੀ, ਜਿਹੜੀ ਵੀ ਲਾਉਣੀ, ਕੋਈ ਇਹ ਨਹੀਂ ਹੈਗਾ ਵੀ ਕੋਈ ਲੁਕੋ।
ਠੀਕ ਹੈ,
ਆਪਾਂ ਜਿਹੜਾ ਕੰਮ ਕਰਦੇ ਉਹ ਕਰਦੇ ਆ ਵੀਰੇ। ਅਸੀਂ ਸਿਰਫ ਆਪਦੀ ਮਿਹਨਤ ਚਾਰਜ ਕਰਦੇ ਆ, ਹੋਰ ਕੁਝ ਵੀ ਐਕਸਟਰਾ ਪੈਸਾ ਨਹੀਂ ਲੈਂਦੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਹੈਗੀ ਬਾਈ ਹੋਰਾਂ ਦੀ ਚਾਰ ਜਣੇ ਦੀ ਟੀਮ, ਤੇ ਕੰਮ ਬਾਈ ਹੋਰਾਂ ਦਾ ਬਹੁਤ ਹੀ ਸੋਹਣਾ ਗਾ, ਤੁਸੀਂ ਇੱਕ ਇੱਕ ਵਾਰੀ ਚੈੱਕ ਕਰ ਲਓ। ਤੇ ਦੇਖੋ ਲਾਈਟ ਦੇ ਵਿੱਚ ਗੱਡੀ ਦੀ ਸ਼ਾਈਨਿੰਗ।
ਐਂ ਕਰੋ ਨਾ, ਬਸ ਆਹ ਵੀਡੀਓ ਹੋ ਗਈ ਨਾ।
ਚੀਜ਼ ਤਾਂ ਨਹੀਂ ਦਿਖਾਉਣ।